ਜਿਹੜੀ ਪੰਜਾਬ ਦੇ ਵਿੱਚ ਤਰਾਸਦੀ ਹੋਈ ਆ ਹੜ੍ਹਾਂ ਦੇ ਨਾਲ, ਮੇਰੀ ਵਿਧਾਨ ਸਭਾ ਪੱਟੀ ਆ। ਹੜ੍ਹ ਆਉਣ ਤੇ ਮੈਨੂੰ ਲੱਗਦਾ ਵੀ ਕਿਸਾਨ ਦੀ ਏਕੜਾਂ ਫਸਲ ਮਾਰੀ ਜਾਵੇ, ਦਸ ਸਾਲ ਕਿਸਾਨ ਜਿਹੜਾ ਉਹਦਾ ਕਰਜ਼ਾ ਨਹੀਂ ਲੱਥਦਾ, ਉਹਦੇ ਤੋਂ ਲੱਕ ਸਿੱਧਾ ਨਹੀਂ ਕੀਤਾ ਜਾਂਦਾ। ਗੁਰਦਾਸਪੁਰ, ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ ਇਧਰਲੀ ਸਾਈਡ ਤੇ ਹੜ੍ਹ ਆਏ, ਬੜਾ ਨੁਕਸਾਨ ਹੋਇਆ। ਤੇ ਜੇ ਮੈਂ ਆਪਦੀ ਪੱਟੀ ਵਿਧਾਨ ਸਭਾ ਦੀ ਗੱਲ ਕਰਾਂ, ਸਾਡੇ ਹਰੀਕੇ ਆ ਕੇ ਸਤਲੁਜ ਤੇ ਬਿਆਸ ਦੋਵੇਂ ਦਰਿਆ ਆ ਕੇ ਇਕੱਠੇ ਹੁੰਦੇ ਆ। ਭਾਵੇਂ ਸਤਲੁਜ ਚ ਹੜ੍ਹ ਆਉਣ ਤੇ ਭਾਵੇਂ ਆਉਣ ਬਿਆਸ ਚ, ਸਾਡਾ ਜਿਹੜਾ ਦਸ ਬਾਰਾਂ ਹਜ਼ਾਰ ਏਕੜ ਰਕਬਾ ਪੱਟੀ ਹਲਕੇ ਦਾ, ਲਗਭਗ ਵੀਹ ਤੋਂ ਪੱਚੀ ਪਿੰਡ, ਉਹ ਤੀਜੇ ਚੌਥੇ ਸਾਲ ਬਾਅਦ ਹਰ ਵਾਰੀ ਹੜ੍ਹਾਂ ਦੀ ਮਾਰ ਦੇ ਨਾਲ ਉਹ ਜ਼ਮੀਨਾਂ ਪੁੱਟੀਆਂ ਜਾਂਦੀਆਂ, ਫਸਲਾਂ ਬਰਬਾਦ ਹੋ ਜਾਂਦੀਆਂ। ਜਿਹੜੇ ਕਿਸਾਨਾਂ ਦੇ ਵਿੱਚ ਘਰ ਆ, ਉਹ ਘਰ ਢਹਿ ਜਾਂਦੇ ਆ, ਤੇੜਾਂ ਪਾੜ ਜਾਂਦੀਆਂ, ਛੱਤਾਂ ਡਿੱਗ ਪੈਂਦੀਆਂ। ਸਾਡੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਛੇ ਸਾਲ ਹੋ ਗਏ ਆ। ਛੇ ਸਾਲਾਂ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਆਏ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਹੜ੍ਹ ਆਏ। ਛੇ ਸਾਲਾਂ ਦੇ ਵਿੱਚ ਤਿੰਨ ਵਾਰ ਹੜ੍ਹ ਆਏ। ਯਾਨੀ ਕਿ ਸਾਡਾ ਜਿਹੜਾ ਇਲਾਕਾ ਆ, ਇੱਥੇ ਲਗਭਗ ਤੀਜੇ ਚੌਥੇ ਸਾਲ ਬਾਅਦ ਹੜ੍ਹ ਆਉਂਦੇ ਹੀ ਆਉਂਦੇ ਆ ਤੇ ਹਰ ਵਾਰ ਇਸੇ ਤਰ੍ਹਾਂ ਹੀ ਨੁਕਸਾਨ ਹੁੰਦਾ। ਸਾਡੇ ਕਾਂਗਰਸ ਦੇ ਸਾਥੀ ਮੈਂਬਰ ਸਾਹਿਬਾਨ ਕਹਿੰਦੇ ਵੀ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਕੋਈ ਵੀ ਪੰਜਾਬੀ, ਕੋਈ ਵੀ ਭਾਰਤ ਦਾ ਬੰਦਾ ਪੈਸੇ ਨਾ ਦੇਵੇ। ਇਹ ਵੇਖੋ, ਸਾਨੂੰ ਤੇ ਸਾਰਿਆਂ ਨੂੰ ਚੁਣ ਕੇ ਭੇਜਿਆ ਪੰਜਾਬ ਵਾਲਿਆਂ ਨੇ। ਸਾਨੂੰ ਪੰਜਾਬ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਚਾਹੀਦਾ, ਨਾ ਕਿ ਸਾਨੂੰ ਇਹ ਕਹਿਣਾ ਚਾਹੀਦਾ ਵੀ ਜਿੱਥੇ ਪੰਜਾਬੀਆਂ ਦੀ ਮਦਦ ਹੋਣੀ ਉੱਥੇ ਪੈਸੇ ਨਾ ਦਿੱਤੇ ਜਾਣ। ਸਾਨੂੰ ਤੇ ਸੈਂਟਰ ਤੇ ਕੇਂਦਰ ਨਾਲ ਲੜਾਈ ਲੜਨੀ ਚਾਹੀਦੀ ਆ। ਪੰਜਾਬ ਦੇ ਲੋਕ ਜੁਝਾਰੂ ਨੇ, ਜੇ ਪੰਜਾਬ ਦੇ ਲੋਕ ਚਾਹੁੰਦੇ ਆ ਮਦਦ ਕਰਨੀ ਤੇ ਸਾਨੂੰ ਰੋਕਣਾ ਨਹੀਂ, ਸਗੋਂ ਸਾਨੂੰ ਉਤਸ਼ਾਹਤ ਕਰਨਾ ਚਾਹੀਦਾ। ਜੇ ਆਪਾਂ ਆਪ ਨਹੀਂ ਕੁਝ ਦੇਣ ਜੋਗੇ ਤੇ ਸਾਨੂੰ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ। ਮੈਂ ਆਪਣੀ ਵਿਧਾਨ ਸਭਾ ਦੀ ਗੱਲ ਕਰਾਂ, ਮੇਰੀ ਵਿਧਾਨ ਸਭਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਤੇ ਹੋਇਆ ਹੋਇਆ, ਜਿਹੜੇ ਜੀ ਮਰੇ ਪਾਣੀ ਨਾਲ, ਹੜ੍ਹਾਂ ਨਾਲ ਮਰੇ, ਉਹ ਉਨਾਹਠ ਦੇ ਕਰੀਬ ਤਸਦੀਕ ਹੋਏ ਆ। ਜਿਹੜੇ ਜੀ ਸਦਮੇ ਨਾਲ ਮਰ ਗਏ ਆ, ਉਹਨਾਂ ਦੀ ਗਿਣਤੀ ਤੇ ਤੱਥਾਂ ਤੋਂ ਬਾਹਰ ਹੈ, ਉਹਨਾਂ ਦਾ ਤੇ ਆਪਾਂ ਨੂੰ ਪਤਾ ਹੀ ਨਹੀਂ। ਮੇਰੇ ਹਲਕੇ ਦੇ ਵਿੱਚ ਸ਼ਿੰਦਰ ਸਿੰਘ ਨਾਂ ਦਾ ਇੱਕ ਪੰਜਾਹ ਪਚਵੰਜਾ ਸਾਲ ਦਾ ਆਦਮੀ ਸੀ। ਉਹ ਜਦੋਂ ਹੜ੍ਹ ਆਏ, ਉਹ ਗਮ ਨਾਲ ਹੀ ਸੋਚ ਸੋਚ ਕੇ ਉਹਨੂੰ ਬੁਖਾਰ ਚੜ ਗਿਆ, ਉਹਦੇ ਕੋਲ ਢੰਗ ਨਾਲ ਇਲਾਜ ਨਾ ਕਰਾਇਆ ਗਿਆ ਤੇ ਪੰਜ ਸੱਤ ਦਿਨ ਪਏ ਉਹਦੀ ਵਿਚਾਰੇ ਦੀ ਮੌਤ ਹੋ ਗਈ। ਉਹਦੀ ਮੌਤ ਹੋ ਗਈ, ਉਹਦੇ ਫੁੱਲ ਚੁਣੇ। ਉਹਦਾ ਭਤੀਜਾ ਜਿਹਦੀ ਉਮਰ ਛੱਬੀ ਸਤਾਈ ਸਾਲ, ਉਹਨੂੰ ਬੁਖਾਰ ਚੜ ਗਿਆ, ਉਹਦਾ ਇਲਾਜ ਨਾ ਹੋਇਆ। ਮੈਂ ਉਹਨਾਂ ਦੇ ਘਰ ਗਿਆ ਮੁੜ ਕੇ, ਮੈਂ ਕਿਹਾ ਅੱਗੇ ਤੁਹਾਡਾ ਇੱਕ ਪਰਿਵਾਰ ਚੋਂ ਜੀ ਚੱਲ ਗਿਆ, ਤੁਸੀਂ ਇਹਨੂੰ ਪੀਜੀਆਈ ਲੈ ਕੇ ਜਾਓ, ਮੈਂ ਆਪੇ ਉੱਥੇ ਜੇ ਕੋਈ ਖਰਚਾ ਲੱਗੂ ਮੈਂ ਲਾ ਲੂੰ, ਉੱਥੇ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਫ੍ਰੀ ਦੇ ਵਿੱਚ ਇਲਾਜ ਆ। ਮੈਂ ਉਹਨਾਂ ਨੂੰ ਜੋ ਸਰਦੀ ਪੁੱਜਦੀ ਮਦਦ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਇਹਨੂੰ ਲੈ ਕੇ ਜਾਓ ਪੀਜੀਆਈ, ਗੱਡੀ ਲੈ ਜਾਓ, ਸਾਰਾ ਇੰਤਜ਼ਾਮ ਕਰ।